ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁੱਗਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਤਰਨਤਾਰਨ ਸਾਹਿਬ ਤੋਂ ਦੋਸਤੋ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਬੁੱਗਾ, ਕੋਈ 2 1.5 2 ਕਿਲੋਮੀਟਰ ਦੀ ਦੂਰੀ ਹੈ ਸਾਰੀ। ਪਲਾਸੌਰ, ਚਤਾਲਾ, ਬਲੀਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਤੇ ਵੀਰ ਕਰਨ ਦੇ ਕੋਲ ਆਇਆ ਦੋਸਤੋ, ਭਾਜੀ ਸਵਰਨ ਸਿੰਘ ਵਪਾਰੀ ਨੇ, ਠੀਕ ਆ ਜੀ। ਸੋ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ ਤੇ ਰੂਟੀਨ ਦੇ ਵਿੱਚ ਦੋਸਤੋ ਇਹ ਕੰਮ ਕੰਟੀਨਿਊ ਜਿਹੜਾ ਚੱਲਦਾ। ਅੱਜ ਤੋਂ ਤਕਰੀਬਨ ਕੋਈ 5-4 ਦਿਨ ਪਹਿਲਾਂ ਇੱਕ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਤੁਹਾਨੂੰ ਕੋਈ 4 ਤੋਂ 5 ਨਗ ਆਪਾਂ ਦਿਖਾਏ ਸੀਗੇ। ਤੇ ਪਸ਼ੂ ਦੋਸਤੋ ਘੱਟੋ ਘੱਟ ਵੀ 8-10 8-10 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਸੋ ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਕੋਈ 5-7 ਨਗ ਜਿਹੜੇ ਆ ਤੁਹਾਨੂੰ ਇੱਥੋਂ ਵੀਰ ਪ੍ਰੋਵਾਈਡ ਕਰਵਾ ਦਿੰਦੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 6 ਦਸੰਬਰ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਗੱਲਬਾਤ ਆਪਾਂ ਕਰਾਂਗੇ ਵੀਰ ਕਰਨ ਦੇ ਨਾਲ, ਪੂਰੀ ਡਿਟੇਲ ਲੈ ਲਾਂਗੇ। ਅੱਜ ਟੋਟਲ ਨਗਾਂ ਦੀ ਗੱਲ ਕਰੀਏ ਤੇ 6 ਪਸ਼ੂ ਆ, ਠੀਕ ਆ ਜੀ। 4 ਤੁਸੀਂ ਵਹਿੜਾਂ ਸਾਹਮਣੇ ਦੇਖ ਰਹੇ ਜੇ ਸੂਈਆਂ ਸਵਾਈਆਂ ਨੇ ਤੇ 2 ਵਹਿੜਾਂ ਗੱਭਣ ਤਿਆਰੀ ਦੇ ਵਿੱਚ ਆ। ਸੋ 6 ਨਗਾਂ ਦੀ ਡਿਟੇਲ ਆਪਾਂ ਵੀਰ ਕਰਨ ਤੋਂ ਲੈ ਲਾਂਗੇ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਕਰਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਆ?
ਠੀਕ ਠਾਕ ਵੀਰ ਜੀ, ਵਧੀਆ, ਕਿਰਪਾ ਮਾਲਕ ਦੀ।
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਠੀਕ ਹੈ ਜੀ। ਅੱਛਾ ਵੀਰ ਕਰਨ, ਉਦੋਂ ਵੀ ਆਪਾਂ 5 ਕੁ ਨਗ ਪਾਏ ਸੀਗੇ ਤੇ ਸਾਰੇ ਪਸ਼ੂ ਹੋ ਗਏ ਸੇਲ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, 1 ਘੰਟੇ ਦੇ ਵਿੱਚ ਵਿੱਚ ਪੰਜੇ ਪਸ਼ੂ ਸੇਲ ਹੋ ਗਏ।
ਠੀਕ ਹੈ ਜੀ।
ਹਾਂਜੀ।
ਬਾਕੀ ਨਗ ਵੀ ਚੰਗੇ ਸੀ ਤੇ ਭਾਅ ਪੜਤਾ ਵੀ ਵਾਜਬ ਜਾਇਜ਼ ਹੀ ਆ।
ਨਗ ਵੀ ਚੰਗੇ, ਭਾਅ ਬਿਲਕੁਲ ਵੀਰ ਜੀ ਆਪਣਾ ਜਾਇਜ਼ ਹੀ ਆ। ਹਾਂਜੀ।
ਠੀਕ ਆ ਵੀਰੇ। ਲੈ ਵੀ ਕਰਨ ਵੀਰੇ, ਅੱਜ ਟੋਟਲ 6 ਐਨੀਮਲ ਨੇ, ਦੋ ਹੀ ਗੱਭਣਾਂ ਤੇ ਜ਼ਿਆਦਾਤਰ ਆਪਣੇ ਕੋਲ 4 ਵਹਿੜਾਂ ਜਿਹੜੀਆਂ ਸੂਈਆਂ ਨੇ।
ਹਾਂਜੀ, ਚਾਰ ਵਹਿੜਾਂ ਵੀਰ ਜੀ ਤਾਜ਼ੀਆਂ ਸੂਈਆਂ ਸਵਾਈਆਂ ਵਾ ਤੇ ਦੋ ਗੱਬਣਾਂ ਜੇ ਤਿਆਰੀ ਤੇ ਹੀ ਆ।
ਠੀਕ ਆ ਜੀ।
ਹਾਂਜੀ।
ਠੀਕ ਆ। ਤਾਂ ਕਰਨ, ਸੂਏ ਦੀ ਗੱਲ ਕਰੀਏ ਜਾਂ ਸੂਈਆਂ ਦੀ ਗੱਲ ਕਰੀਏ ਤੇ ਹਫਤੇ ਦੇ ਵਿੱਚ ਵਿੱਚ ਹੀ ਸਮਾਂ ਕੋਈ ਲਾ ਕੇ ਬੰਨੇ?
ਵੀਰ ਜੀ ਇਹ ਇੱਕੋ ਹੀ ਵੈੜ ਚੌਂ ਦਿਨਾਂ ਦੀ ਸੂਈ, ਬਾਕੀ ਇੱਕ ਆ ਰਾਤੀ ਸੂਈ ਆ, ਉਹ ਪਰਸੋਂ ਸੂਈ ਆ, ਉਹ ਕੱਲ ਸਵੇਰੇ ਸੂਈ ਆ ਜੇ ਕੰਨੀ ਵਾਲੀ ਵੱਛੀ।
ਹਾਂਜੀ, ਠੀਕ ਆ ਜੀ।
ਹਾਂਜੀ।
ਵੀ ਦੋ ਵੱਛੀਆਂ ਮਗਰ ਜਿਹੜੀਆਂ ਫੀਮੇਲ ਕਾਫ ਨੇ, ਦੋ ਮਗਰ ਵੱਛੇ ਆ।
ਹਾਂਜੀ ਵੀਰ ਜੀ, ਦੋ ਮਗਰ ਫੀਮੇਲ ਆ ਤੇ ਦੋ ਮਗਰ ਮੇਲ ਆ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਵਹਿੜਾਂ ਜ਼ਿਆਦੀਆਂ ਨੇ, ਠੀਕ ਆ ਜੀ। 6 ਨਗ ਆ। ਇੱਕ ਸ਼ਾਰਟ ਦੇ ਵਿੱਚ ਗੱਲਬਾਤ ਕਰਾਂਗੇ, ਡਿਟੇਲ ਕਿੰਨਾ ਰੇਟ ਆ, ਕਿੰਨਾ ਇਹਨਾਂ ਥੱਲੇ ਮਿਲਕ ਜਾਂ ਕਿੰਨਾ ਬੋਲਾ ਹਾਜ਼ਰ ਆ, ਠੀਕ ਆ ਜੀ। ਤੇ ਇੱਕ ਸ਼ਾਰਟ ਦੇ ਵਿੱਚ ਗੱਲਬਾਤ ਕਰਾਂਗੇ, ਪੂਰੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣ ਵਾਲੀ ਆ। ਪਹਿਲੇ ਨੰਬਰ ਤੇ ਕਰਨ, ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰ ਲਈਏ ਵੀਰ।
ਹਾਂਜੀ ਵੀਰ ਜੀ।
ਤੇ ਕਿੰਨਵਾਂ ਸੂਆ ਇਹ ਸੂਈ ਹੈ ਵੀਰ?
ਵੀਰ ਜੀ ਦੂਜਾ ਸੂਆ ਸੂਈ ਆ ਵੱਛੀ, ਰਾਤ ਦੀ ਵੱਛੀ ਸੂਈ ਆ ਰਾਤੀ।
ਹਾਂਜੀ, ਰਾਤ ਹੀ ਸੂਈ ਆ।
ਹਾਂਜੀ, ਮਗਰ ਫੀਮੇਲ ਵੱਛੀ ਹੈਗੀ, ਵੱਛੀ ਬਹੁਤ ਜ਼ਿਆਦਾ ਪਿਆਰੀ ਹੈਗੀ ਮਗਰ,
ਲਓ ਦੋਸਤੋ, ਮਗਰ ਫੀਮੇਲ ਕਾਫ ਆ, ਆਹ ਬੱਚਾ ਦੇਖੋ, ਠੀਕ ਆ ਜੀ।
ਬੜੀ ਜ਼ਿਆਦਾ ਪਿਆਰੀ ਵੱਛੀ ਹੈ।
ਮਗਰ HF breed ਦੇ ਵਿੱਚ ਵੱਛੀ ਆ, ਨਾੜੂ ਨਾਲ ਆ ਬੱਚੇ ਦੇ।
ਹਾਂਜੀ।
ਅੱਜ ਦੂਜਾ ਕਿ ਤੀਜਾ ਦਿਨ?
ਆ ਵੀਰ ਜੀ ਰਾਤੀ ਸੂਈ ਆ ਜੀ।
ਰਾਤੀ ਸੂਈ ਆ।
ਹਾਂਜੀ, ਬਾਕੀ ਜੇਰ ਜੂਰ ਦੀ ਕੰਪਲੀਟ ਆ, ਖਾਲੀ ਆ।
ਆ ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਚੋਣ ਚਾਣ ਕਿਵੇਂ ਨਿਕਲੀ ਵੀਰੇ?
ਚਵਾਈ ਦੀ ਬਹੁਤ ਹੀ ਜ਼ਿਆਦੀ ਵੀਰ ਜੀ, ਠੰਡੀ ਤੇ ਸੀਲ ਬਾਹਲੀ ਜ਼ਿਆਦੀ ਹੈ।
ਆਹ ਦੇਖੋ ਜੀ,
ਚਵਾਈ ਤੇ ਇਸ ਤਰ੍ਹਾਂ ਇੱਧਰ ਵੇਖੋ ਭਾਵੇਂ।
ਲਓ ਦੋਸਤੋ, ਇਹ ਰਾਤ ਹੀ ਸੂਈ ਆ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪੈ ਗਈ ਆ, ਸਾਫ਼ ਹੋ ਗਈ ਹੈ ਜੇਰ ਵਾਲੇ ਪਾਸੇ।
ਰੱਸੀ ਪਾਉਣ ਦੀ ਲੋੜ ਨਹੀਂ ਵੀਰ ਜੀ।
ਠੀਕ ਆ।
ਥਣ ਹੀ ਬਾਕੀ ਬੜਾ ਜ਼ਿਆਦਾ ਪਿਆਰਾ ਲੱਗਾ, ਬੜਾ ਕਮਾਲ ਦਾ ਥਾਣ ਲੱਗਾ।
ਥਣ ਹੀ ਬਹੁਤ ਵਧੀਆ ਜੀ। ਆ ਲਓ ਜੀ।
ਹਾਂਜੀ।
ਸੋ ਥਣ ਦੋਸਤੋ ਵੇਖੋ ਤੁਸੀਂ, ਹੱਥੀ ਮੁੱਠੀ ਦਾ ਥਣ ਆ, ਬਹੁਤ ਪਿਆਰਾ ਥਣ ਆ, ਵੰਡ ਵਿਰਲ ਆਪਸੀ ਥਣਾਂ ਦੀ ਬੜੀ ਚੰਗੀ ਆ, ਠੀਕ ਆ ਜੀ।
ਬੜਾ ਗੈਪ ਗੂਪ ਬਹੁਤ ਚੰਗਾ ਹੈ।
ਤੇ ਮਗਰ ਵੱਛੀ ਫੀਮੇਲ ਕਾਫ, ਸੈਕੰਡ ਟਾਈਮਰ, ਦੂਜਾ ਸੂਆ।
ਹਾਂਜੀ।
ਲਿਆ ਵੀਰ ਕਰਨ, ਤੋਰ ਕੇ ਦਿਖਾ ਦੇ। ਆਹ ਦੇਖੋ ਜੀ, ਠੀਕ ਆ। ਤੇ ਕੱਦ ਦੀ ਗੱਲ ਕਰੀਏ ਦੋਸਤੋ, ਵੱਛੀ ਦਾ ਕੱਦ ਵੀ ਚੰਗਾ।
ਚੰਗਾ ਵੀਰ ਜੀ, ਵੱਡਾ ਪੂਰਾ ਫੁੱਲ ਸਾਈਜ਼ ਆ।
ਕ੍ਰੋਸ ਅੰਗ ਦੇ ਵਿੱਚ ਵੱਛੀ ਆ। ਐਨੀਮਲ ਅੱਜ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਵੈਸੇ ਸਾਰੇ ਕ੍ਰੋਸ ਅੰਗ ਦੇ ਵਿੱਚ ਹੀ ਆ, ਠੀਕ ਆ ਜੀ। ਸਿਆਲ ਦਾ ਸਿਆਲ ਗਾਂ ਗਰਮੀ ਦੇ ਵਿੱਚ ਬੜੇ ਵਾਧੇ ਬੰਦੀ ਆ ਪਸ਼ੂ।
ਵੀਰ ਜੀ ਫੇਸ ਬਹੁਤ ਪਿਆਰਾ ਵੱਛੀ ਦਾ, ਜਰਸੀ ਕ੍ਰੋਸ ਚ ਆਉਂਦੀ, ਪੰਜਾਬ ਵਾਲੀ ਵੱਡੀ ਆ।
ਆਹ ਕਰੋ ਚੈੱਕ ਜੀ। ਆ
ਹਾਂਜੀ। ਆ ਲਾ ਦੇ, ਆ ਵਿਖਾ ਦੇ ਇੱਕ ਵਾਰੀ। ਸ਼ਾਈਨਿੰਗ ਬਹੁਤ ਜ਼ਿਆਦੀ ਕਰਮਾਂ ਵਾਲੀ ਦੀ, ਚਮਕ ਚਮਕ ਫੈਸ਼ਨ ਡਿਜ਼ਾਈਨ ਬਹੁਤ ਚੰਗਾ ਵੱਛੀ ਦਾ।
ਆ ਠੀਕ ਆ ਜੀ। ਹਾਂ, ਲਓ ਦੋਸਤੋ, ਕਰੋ ਚੈੱਕ।
ਹਾਂਜੀ।
ਸੋ ਹਾਈਟ ਕੱਦ ਦੀ ਉੱਚੀ ਆ ਪੂਰੀ, ਠੀਕ ਆ ਜੀ।
ਬਾਕੀ ਇਹ ਨਹੀਂ ਵੀਰ ਜੀ ਵੀ ਉੱਥੇ ਬੱਚੇ ਲੱਗ ਗਏ, ਭਾਵੇਂ ਇੱਧਰ ਵੇਖੋ, ਇੱਥੇ ਰਸਤੇ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਲੱਤ ਨਹੀਂ ਪੁੱਟਦੀ ਕਰਮਾਂ ਵਾਲੀ।
ਹਾਂ, ਨਹੀਂ ਆ ਤਾਂ ਕੋਈ ਗੱਲ ਨਹੀਂ ਕਿ।
ਬਹੁਤ ਜ਼ਿਆਦੀ ਠੰਡੀ ਸੀਲ ਬਹੁਤ ਜ਼ਿਆਦੀ ਹੈ, ਬਾਕੀ ਫੈਸ਼ਨ ਚੰਗਾ ਵੱਛੀ ਦਾ।
ਲਓ ਦੋਸਤੋ, ਵੱਛੀ ਚੰਗੀ ਆ, ਕਿਸੇ ਵੀਰ ਨੇ ਘਰੇਲੂ ਘਰੇ ਰੱਖਣੀ ਆ, ਠੀਕ ਆ ਜੀ, ਸ਼ੌਂਕ ਨਾਲ, ਤੇ ਵੱਛੀ ਬਹੁਤ ਸੋਹਣੀ ਆ। ਥਣ ਲੇਵੇ ਦੀ ਸਾਫ ਸੁਥਰੀ ਆ, ਨਾਰਮਲੀ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ। ਲੰਬਾ ਥਣ ਆ, ਪੂਰਾ ਹੱਥੀ ਮੁੱਠੀ ਵਾਲਾ ਤੇ ਕੱਦ ਉੱਚਾ ਵੱਛੀ ਦਾ, ਠੀਕ ਆ ਜੀ। ਨਾਲ ਦੀ ਨਾਲ ਇੱਕ ਵਾਧੇ ਬੰਦੀ ਆ, ਮਗਰ ਵੀ ਵੱਛੀ ਆ, ਫੀਮੇਲ ਕਾਫ ਆ ਮਗਰ, ਠੀਕ ਆ ਜੀ। ਆਪ ਵੀ ਵੱਛੀ ਆ ਤੇ ਮਗਰ ਵੀ ਵੱਛੀ ਆ। ਤੇ ਇਹਦਾ ਕਰਨ ਮੁੱਲ ਰੇਟ ਕੀ ਕਰਤਾ ਵੀਰ?
ਮੁੱਲ ਵੀਰ ਜੀ ਜਾਇਜ਼ ਹੀ ਆ, ਆਪਾਂ 70 75 ਨਹੀਂ ਕਰਨਾ, 62,000 ਚ ਛੋੜ ਛੱਪਾ ਕਰ ਦਾਂਗੇ ਵੱਛੀ ਦਾ।
ਹਾਂਜੀ, ਬਾਹਰ ਚੋਂ ਮੌਕੇ ਤੇ
ਹਾਂਜੀ। ਦੋ ਹੀ ਛੱਡ ਦਾਂਗੇ ਸੰਧੂ ਸਾਹਿਬ, ਪੂਰੇ 60 ਦੀ ਦੇਣੀ ਵੱਛੀ ਤੇ 100 ਰੁਪਈਆ ਛੋੜ ਹੀ ਕਰਨੀ ਜੇ ਵਿੱਚੋਂ।
ਨਾਲ ਦੀ ਨਾਲ ਆਪਾਂ ਐਂਡ ਤੋਂ ਐਂਡ ਗੱਲ ਹੀ ਕਰਿਆ ਕਰਨੀ ਵੀ ਕੋਈ ਭੈਣ ਭਰਾ ਮਤਲਬ ਕਿ ਰਸਤਾ ਮਿਲ ਜਾਏ ਕਿਸੇ ਨੂੰ ਦੂਰੋਂ ਨੇੜੇ ਤੁਰਨ ਦੀ, ਜਿਹੜੀ ਇੱਕ ਭਰਾ ਦੀ ਚਾਹਤ ਹੁੰਦੀ ਹੈ ਵੀ ਇੱਕ ਰਸਤਾ ਮਿਲ ਜੇ।
ਹਾਂਜੀ, ਬਸ ਲਾਸਟ ਹੀ ਐਂਡ ਵਾਲਾ ਕੰਮ ਹੀ ਆ ਵੀਰ ਜੀ। ਹਾਂਜੀ ਹਾਂਜੀ ਹਾਂਜੀ।
60,000 ਦੀ ਇਸ ਨੂੰ।
60,000 ਦੀ ਵੀਰ ਜੀ। ਬਾਕੀ ਆ ਫਿੱਟ ਚੱਡੇ ਦੀ ਆ ਵੱਛੀ, ਕੋਈ ਪੁੱਟਵਾਂ ਲੇਵਾ ਨਹੀਂ।
ਲਓ ਵੀ 60,000 ਦੀ, ਠੀਕ ਹੈ ਜੀ। ਸੋ ਠੰਡੀ ਧੀਰੀ ਆ, ਸੀਲ ਸਲਾਗਾ। ਬਾਕੀ ਨਾਲ ਦੀ ਨਾਲ ਕਿਸਾਨ ਵੀਰੋ ਆਪਾਂ ਹੱਥ ਉੱਤ ਪ੍ਰੋਪਰ ਜਿਹੜੇ ਹਵਾਨੇ ਚੱਡੇ ਨੂੰ ਲਾ ਕੇ ਵੀਰ ਨਾਲ ਦੀ ਨਾਲ ਦਿਖਾਈ ਜਾਂਦਾ। ਕੋਈ ਸਰਦ ਗਰਮ ਹੋਈ ਤਾਂ ਵਿੱਚ ਤੁਹਾਨੂੰ ਚੀਜ਼ ਦਿਖਾਈ ਦਊਗੀ। ਠੰਡੀ ਧੀਰੀ ਆ, ਵਗਰ ਅਸੀਂ ਪਾਉਣੀ ਆ ਕਿਸੇ ਭਰਾ ਦੀ ਅੱਗੇ ਆਪਦੀ ਖੁਸ਼ੀ ਆ, ਅਦਰਵਾਈਜ਼ ਲੋੜ ਹੀ ਨਹੀਂ ਹੈਗੀ।
ਹਾਂਜੀ ਹਾਂਜੀ।
ਅੱਗੇ ਸਾਗਰ ਨੰਬਰ ਤੇ ਆ ਵੀ ਬੜੀ ਬਣੀ ਥਰੀ ਆਪਣੇ ਕੋਲ ਬੱਚੀ ਆ ਜੀ।
ਵੀਰ ਜੀ ਬਹੁਤ ਚੰਗੀ ਵੱਛੀ ਆ ਗਈ, ਬਰੀਡ ਵਾਲੀ ਆ।
ਤੇ ਕਰਨੇ ਦਾ ਸੂਆ ਕਿੰਨਵਾਂ?
ਇਹ ਵੀਰ ਜੀ ਦੂਜਾ ਸੂਆ ਸੂਈ, ਪਿਓਰ ਵੱਛੀ।
ਦੂਜਾ ਸੂਆ। ਤੇ ਕਿੰਨੇ ਦਿਨਾਂ ਚ ਅੱਜ?
ਹਾਂਜੀ। ਇਹਨੂੰ ਵੀਰ ਜੀ ਚੌਥਾ ਦਿਨ ਹੋ ਗਿਆ ਜੀ ਅੱਜ।
4 ਦਿਨ ਹੋ ਗਏ ਆ।
ਹਾਂਜੀ।
ਮਗਰ ਵੱਛਾ ਆ ਕਹਦੇ?
ਮਗਰ ਵੱਛਾ ਆ ਗਿਆ ਤੇ ਵੀਰ ਜੀ।
ਮਗਰ ਵੱਛਾ।
ਹਾਂਜੀ।
ਤੇ ਬੌਲੇ ਦੀ ਕੀ ਸਥਿਤੀ ਦੀ?
ਬੋਲਾ ਵੀਰ ਜੀ ਇਸ ਟਾਈਮ 16 ਕਿਲੋ ਹੈਗਾ ਜੀ, ਕੋਈ ਵੀਰ 15 ਮੰਨ ਲੇ।
ਠੀਕ ਆ ਜੀ।
ਹਾਂਜੀ। ਬਾਕੀ ਥਣ ਲੇਵੇ ਦੀ ਆ ਵੇਖ ਲਓ, ਬੜੀ ਜ਼ਿਆਦੀ ਖਬਰਦਾਰ ਆ।
ਆਹ ਦੇਖੋ ਜੀ। ਸੋ ਹਵਾਨਾ ਲੇਵਾ ਦੋਸਤੋ ਕਰੋ ਚੈੱਕ।
ਪਤਲੇ ਪੂਣੀਆਂ ਵਰਗੇ ਥਣ ਆ ਤੇ ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ।
ਐ ਇੱਕਦਮ ਫਿੱਟ ਚੱਡਾ ਵੀਰ ਜੀ, ਕੋਈ ਟੁੱਟਵਾ ਨਹੀਂ ਆ।
ਠੀਕ ਹੈ ਜੀ। ਹਾਂ
ਉੱਤੋਂ ਵੀ ਐ ਪੂਰੀ ਮੇਨਟੇਨ ਆ ਵੈੜ, ਇਹ ਨਹੀਂ ਵੀ ਕੋਈ ਨਾ ਬਹੁਤੀ ਰਾਜੀ ਆ ਤੇ ਨਾ ਹੀ ਲਿੱਸੀ ਆ।
ਹਾਂ, ਤੇ ਹਵਾਨਾ ਲੇਵਾ ਤਾਂ ਕਰਨ ਆਪਾਂ ਦੇਖਦੇ ਆ ਵੀ ਚੰਗੀਆਂ ਵਧੀਆ ਜਿਵੇਂ ਨਸਲ ਬਰੀਡ ਦੇ ਵਿੱਚ ਵਹਿੜਾਂ ਨੇ ਫਿਕਸ ਹਵਾਨਾ ਚੱਡਾ।
ਹਾਂਜੀ, ਮੈਂ ਨਾ ਪੂਰੇ ਵੀਰ ਜੀ। ਹਾਂਜੀ,
ਤੇ 15 14 15 14 ਲੀਟਰ
ਹਾਂ, 15 ਕਿਲੋ ਵੀਰ ਜੀ ਬੋਲਾ।
15 ਕਿਲੋ।
ਹਾਂਜੀ, ਹੋਊਗਾ ਵੱਧ ਹੀ, 16 ਹੀ ਹੋਊਗਾ, ਪਰ ਆਪਾਂ 15 ਕਹਿੰਦੇ, ਕੱਲ ਨੂੰ ਕੋਈ ਭੈਣ ਭਰਾ ਉਲਾਂਭਾ ਨਾ ਦੇਵੇ।
ਹਾਂ ਠੀਕ ਹੈ ਵੀਰੇ, ਲਿਆ ਖੋਲ ਕੇ।
ਹਾਂਜੀ, ਦੁੱਧ 20 ਪਲੱਸ ਚਵਾਊਗੀ ਵੈੜ।
ਠੀਕ ਆ ਕਰਨ ਬਾਈ, ਖੋਲ ਕੇ ਤੋੜ ਕੇ ਦਿਖਾਈਏ।
ਹਾਂਜੀ,
ਸੋ ਦੂਜਾ ਸੂਆ ਦੋਸਤੋ, ਸੈਕੰਡ ਲੈਕਟੇਸ਼ਨ ਵਿੱਚ ਇਹ ਸੂਈ ਆ ਤੇ ਕੋਈ 5-4 5-4 ਕੁ ਦਿਨ ਦਾ ਸਮਾਂ, ਮਗਰ ਬੱਚਾ ਮੇਲ ਕਾਫ ਆ।
ਆ ਫੇਸ ਵਿਖਾ ਦਿਓ ਤੁਸੀਂ।
ਆਹ ਫੇਸ ਕੁਆਲਿਟੀ ਹੈ, ਬਿਲਕੁਲ ਸਟ੍ਰੇਟ ਪਟਾ। ਠੀਕ ਹੈ ਜੀ। ਸੋ ਰੰਗ ਪ੍ਰਿੰਟ ਤੁਸੀਂ ਚੈੱਕ ਕਰੋ, ਫੈਸ਼ਨ ਫੂਸ਼ਨ ਬੜਾ ਮੋਟੇ ਡੱਬਾ ਤੇ ਥਣ ਪੂਰਾ ਹੱਥੀ ਮੁੱਠੀ ਵਾਲਾ। ਵੈਸੇ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਭਰਾ ਨੂੰ ਜਾਂ ਕਿਸੇ ਭੈਣ ਨੇ ਚਵਾਈ ਕਰਨੀ ਆ। ਤੇ ਕੱਦ ਬਹੁਤ ਸੋਹਣਾ, ਠੀਕ ਹੈ ਜੀ। ਵੈਸੇ ਥੋੜਾ ਜਿਹਾ ਕਿਤੇ ਨਾ ਕਿਤੇ ਸੂਸ ਸਵਾਜ ਇੱਕ ਵਾਰੀ ਪਸ਼ੂ ਆਇਆ ਹੁੰਦਾ, ਕੋਈ 8-10 ਦਿਨਾਂ ਦੇ ਵਿੱਚ ਫੇਰ ਦੁਬਾਰਾ ਵਸਦਾ। ਠੀਕ ਹੈ ਜੀ।
ਬਾਕੀ ਸੀਲ ਸਾਊ ਬੜੀ ਹੈ ਵੀਰ ਜੀ, ਜਿੱਦਾਂ ਮਰਜ਼ੀ ਬੈਠੇ ਰਹੋ ਕਰਮਾਂ ਵਾਲੀ ਦਾ।
ਹਾਂ
ਚਵਾਈ ਵੀ ਬੜੀ ਖਬਰਦਾਰ ਆ, ਬੜੀ ਜ਼ਿਆਦਾ ਠੰਡੀ ਸੀਲ ਆ।
ਠੀਕ ਆ, ਵੱਛੀ ਚੰਗੀ ਆ, ਨਾਲੇ ਨਵਾਂ ਅੰਗ ਆ ਹਨਾ।
ਹਾਂਜੀ, ਨਵਾਂ ਵੀਰ ਜੀ ਪਾਏ ਹੋਏ ਦੀ ਵੈੜ ਦਾ 5-4 ਸੂਏ ਚੋ ਕੇ ਵੀ ਤੇ ਫੇਰ ਵਾਧੇ ਬੰਦੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ ਵੈੜ ਤੁਸੀਂ ਚੈੱਕ ਕਰੋ, ਠੀਕ ਆ। ਸੋ ਸੈਕੰਡ ਟਾਈਮਰ ਆਪਾਂ ਜਿਹੜੀ ਵੈੜ ਤੁਹਾਨੂੰ ਦਿਖਾ ਰਹੇ ਆ, 15 ਲੀਟਰ ਕੋਈ ਬੋਲਾ, ਕੱਚਾ ਬੋਲਾ ਇਹਦੇ ਥੱਲੇ ਤੁਸੀਂ ਹੁਣ ਨੋਟ ਕਰ ਲਓ, ਕੋਈ ਵੀਰ ਆਪਣੀ ਇੱਕ ਦੋ ਟਾਈਮ ਚੋ ਕੇ ਤਸੱਲੀ ਕਰ ਲੇ।
ਬਾਕੀ ਵੀਰ ਜੀ ਪ੍ਰਿੰਟ ਹੀ ਬਹੁਤ ਜ਼ਿਆਦਾ ਚੰਗਾ ਕਰਮਾਂ ਵਾਲੀ ਦਾ।
ਠੀਕ ਹੈ, ਠੀਕ ਆ। ਲੈ ਵੀ ਕਰਨੇ ਦਾ ਵੀਰੇ ਡਿਮਾਂਡ ਕੀ ਕਰਤਾ, ਕੀ ਮੁੱਲ ਆ?
ਡਿਮਾਂਡ ਵੀਰ ਜੀ ਦੇ ਦੀ 80 ਦੀ।
80 ਦੀ। ਵੀ ਯੈਸ ਨੋ ਆਪਾਂ ਉਹ ਗੱਲ ਕਰਨੀ ਵੀ ਕਰਨ ਜਿੱਥੇ ਆਪਾਂ ਦੇ ਦੇਣੀ ਵੀਰੇ।
ਵੀਰ ਜੀ ਜੈਸ ਨੂੰ 70,000 ਦੇ ਵਿੱਚੋਂ ਵੀ 2000 ਛੱਡ ਦਾਂਗੇ।
ਬਾਕੀ ਇਹੋ ਜਿਹੀਆਂ ਵੱਛੀਆਂ ਦਾ ਮੁੱਲ ਕੋਈ ਨਹੀਂ, ਪਰ ਫਿਰ ਵੀ ਆਪਣੇ ਭੈਣ ਭਰਾ ਨੂੰ ਕੋਈ ਇਹ ਨਾ ਲੱਗੇ ਵੀ ਆਮ ਨਾਰਮਲ ਅੱਡਿਆਂ ਨਾਲੋਂ ਮਹਿੰਗੀ ਹੈ।
ਮੁੱਲ ਕੋਈ ਨਹੀਂ ਵੀਰ ਜੀ। ਹਾਂਜੀ, ਦਰਸ਼ਨੀ ਚੀਜ਼ ਹੀ ਆ 68,000 ਦੀ।
68,000 ਦੀ। ਲਓ ਜੀ 68 ਦੋਸਤੋ 1000 ਦੀ ਜਿਹੜੀ ਇਹ ਵੱਛੀ ਮਿਲੂਗੀ ਤੁਹਾਨੂੰ।
ਬਾਕੀ ਇਦਾਂ ਦਾ ਥਣ ਲੇਵਾ ਹੀ ਨਹੀਂ ਲੱਗਦਾ ਵੀਰ ਜੀ ਕਿਸੇ ਨੂੰ, ਕੋਈ ਵਿਰਲੇ ਨੂੰ ਲੱਗਦਾ।
ਬਹੁਤ ਪਿਆਰੀ ਵੱਛੀ ਆ। ਤਾਂ ਤੁਸੀਂ ਥੱਲੇ ਵੇਖ ਸਕਦੇ ਹੋ ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਇੱਕ ਫੁੱਟਬਾਲ ਵਰਗਾ ਲੇਵਾ ਕਰਮ ਵਾਲੀ ਥੱਲੇ।
ਹਾਂਜੀ,
ਤਾਂ ਦੁੱਧ ਜਿੱਦਾਂ ਕਰਨ ਨੇ ਕਿਹਾ ਵੀ 18 ਤੋਂ 20 ਲੀਟਰ ਦੀ ਆਸ ਕਰਦੇ ਆ ਇਸ ਵੈੜ ਦੇ ਥੱਲੇ।
ਇਹ ਇਹਨਾਂ ਦੇ ਵੀਰ ਜੀ ਨਾਰਮਲ ਚਵਾਉਣਾ ਹੀ ਚਾਹੀਦਾ ਵੱਛੀ ਨੂੰ, ਕਿਸੇ ਵੀ ਭੈਣ ਭਰਾ ਨੇ ਵੇਖ ਕੇ ਆਪੇ ਆਈਡੀਆ ਲਾ ਹੀ ਲੈਣਾ ਵਾ।
ਸਹੀ ਹੈ ਵੀਰੇ।
ਹਾਂਜੀ
ਲਓ ਵੀ 68,000 ਦਾ ਨਗ ਹੈ ਕਿ ਇੱਧਰ ਤੀਸਰੇ ਨੰਬਰ ਤੇ ਆਪਣੇ ਕੋਲ ਕਰਨ ਆ ਜਿਹੜੀ ਸੂਈ ਆ ਵੈੜ, ਇਹਦਾ ਕੀ ਰਿਕਾਰਡ ਕੀ ਡਿਟੇਲ ਆ?
ਹਾਂਜੀ ਵੀਰ ਜੀ, ਇਹ ਵੀਰ ਜੀ ਪਰਸੋਂ ਦੀ ਸੂਈ ਜੇ। ਥਣ ਥੁਣ ਇਹਨੂੰ ਬੜਾ ਜ਼ਿਆਦਾ ਸਪੈਸ਼ਲ ਲੱਗਾ ਜੇ,
ਪਰਸੋਂ ਦੀ ਆ। ਲਓ ਵੀ ਆ ਥਣ ਤਾਂ ਕਰਮ ਵਾਲੀ ਜਿਹੜੀ ਮੁੱਠੀ ਮੁੱਠੀ ਹੈਗੇ ਆ ਦੇਖੋ।
ਬੜਾ ਚੰਗਾ ਥਣ ਥੁਣ ਆ।
ਤੇ ਸੂਏ ਕਿੰਨੇ ਆ ਵੀਰੇ?
ਇਹ ਵੀਰ ਜੀ ਕੋਈ ਵੀ ਦੂਜਾ ਮੰਨ ਲੇ, ਕੋਈ ਵੀ ਤੀਜਾ ਮੰਨ ਲੇ, ਆਪਾਂ ਦੂਜਾ ਮੰਨ ਕੇ ਲਈ। ਆਹ ਬੱਚਾ ਜੇ ਮਗਰ ਬੱਚਾ ਆ ਗਿਆ ਜੀ।
ਬੱਚਾ ਮਗਰ। ਲਓ ਜੀ ਬੱਚਾ ਵੀ ਬਹੁਤ ਛੋਟਾ ਜਿਹਾ ਆ ਦੇਖੋ ਜੀ।
ਹਾਂਜੀ,
ਸੋ ਦੋਸਤੋ ਆ ਬੱਚਾ ਜੇ ਮਗਰ।
ਇਹ ਥੋੜੀ ਬਹੁਤੀ ਕੋਈ ਆਰੇ ਸ਼ਹਿਰ ਨੂੰ ਟੱਚ ਕਰਦੀ ਆ, ਬਾਕੀ ਆਪਾਂ ਨਹੀਂ ਕਹਿੰਦੇ, ਭੈਣ ਭਰਾ ਜੋ ਮਰਜ਼ੀ ਸਮਝ ਲੇ।
ਅੱਛਾ ਜੀ, ਵੀ ਕ੍ਰੋਸ ਅੰਗ ਆ, ਵੀ ਕ੍ਰੋਸ ਦੇ ਵਿੱਚ ਇਹ ਵੀ ਚਲੋ ਦੋ ਕੁ ਬਰੀਡਾਂ ਦਾ ਇੱਕ ਸੁਮੇਲ ਹੋ ਜਾਂਦਾ।
ਹਾਂਜੀ, ਕ੍ਰੋਸ ਆ ਗਿਆ। ਹਾਂਜੀ ਹਾਂਜੀ,
ਲਓ ਦੋਸਤੋ ਕ੍ਰੋਸ ਇਹ ਅੰਗ ਆ, ਠੀਕ ਆ ਜੀ। ਤੇ ਹਾਈਟ ਮੀਡੀਅਮ ਦੇ ਵਿੱਚ ਆ ਤੇ ਸੈਕੰਡ ਟਾਈਮਰ ਦੂਜਾ ਸੂਆ ਮਗਰ ਬੱਚਾ। ਤੇ ਦਿਨ ਕਿੰਨੇ ਦੱਸੇ ਵੀਰੇ?
ਇਹ ਵੀਰ ਜੀ ਪਰਸੋਂ ਦੀ ਸੂਈ ਜੇ, ਤੀਜਾ ਦਿਨ ਹੋ ਗਿਆ ਅੱਜ।
ਤੇ ਬੋਲਾ ਕਿੰਨਾ ਕੁ ਨੋਟ ਕੀਤਾ ਬੋਲਾ?
ਆਪਾਂ ਜ਼ਿਆਦਾ ਨਹੀਂ ਕਹਿੰਦੇ, 10 ਕਿਲੋ ਬੋਲਾ ਠੰਡਾ ਹੈਗਾ।
ਵੀ 10 ਕਿਲੋ ਹੈਗਾ ਲਗਭਗ ਨੇੜੇ ਤੇੜੇ।
ਹਾਂਜੀ, ਹੈਗਾ ਹੈਗਾ ਵੀਰ ਜੀ।
ਲੈ ਕਰਨ ਵੀਰੇ ਖੋਲ ਲੈ ਇਹਨੂੰ ਵੀ।
10 ਕਿਲੋ ਦੋਸਤੋ ਬੌਲਾ, ਪਰਸੋਂ ਦੀ ਸੂਈ ਆ, ਕਿਉਂਕਿ 2 ਤੋਂ 3 ਤੋਂ 4 ਜਿਹੜੀਆਂ ਬਿਲਕੁਲ ਡੰਗ ਦੀਆਂ ਚਵਾਈਆਂ ਹੋ ਗਈਆਂ ਨੇ। ਤੇ ਅੱਜ ਦੀ ਪਾ ਕੇ ਘੱਟੋ ਘੱਟ ਵੀ ਪੰਜਵੇਂ ਛੇਵੇਂ ਡੰਗ ਦੀ ਚਵਾਈ ਹੋ ਜੂਗੀ, ਅੱਜ ਤੀਜਾ ਦਿਨ ਆ। ਸੋ ਸੈਕਿੰਡ ਟਾਈਮਰ ਵੈੜ ਆ। ਬਾਕੀ ਥਣ ਰਹੀ ਗੱਲ ਮੇਨ ਮੁੱਖ ਕਰਨ ਵਾਲੀ ਆ ਦੋਸਤੋ, ਥਣ ਪੂਰਾ ਹੱਥੀ ਮੁੱਠੀ ਵਾਲਾ। ਤੇ ਚਵਾ ਚਵੂ ਕਿਸੇ ਰਕਮ ਦਾ ਕੋਈ ਭੂਰ ਛੱਟਾ ਵੀਰੇ?
ਨਹੀਂ ਵੀਰ ਜੀ, ਕੋਈ ਗੱਲ ਹੀ ਨਹੀਂ। ਬੈਠੇ ਆਪਾਂ ਚਵਾ ਦਾ ਕੋਈ ਭੂਰ ਛਿੱਟਾ ਹੋਵੇ, ਥਣ ਦੀ ਵਾਧ ਘਾਟ ਹੋਵੇ, ਗੱਲ ਹੀ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਬਾਕੀ ਠੰਡੀ ਸੀਲ, ਕੋਈ ਵੀਰ ਨੇ ਰੱਸੀ ਪਾਉਣੀ ਹੋਏ ਪਾਵੇ, ਨਹੀਂ ਪਾਉਣੀ ਤੇ ਅਗਲੇ ਦੀ ਇੱਛਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਸੀਲ ਸਲਾਗਾ ਠੰਡੀ ਧੀਰੀ ਆ, ਠੀਕ ਹੈ ਜੀ। ਤੇ ਨਾਰਮਲੀ ਤੁਸੀਂ ਵੇਖ ਸਕਦੇ ਹੋ ਵਹਿੜਾਂ ਸਾਰੀਆਂ ਸੱਜਰ ਤਾਜ਼ੀਆਂ ਸੂਈਆਂ ਨੇ। ਕੋਈ ਜ਼ਿਆਦਾਤਰ ਕਈ ਉਹੋ ਜਿਹੀਆਂ ਨਸਲ ਬਰੀਡਾਂ ਹੁੰਦੀਆਂ ਦੋਸਤੋ, ਭੱਜ ਕੇ ਬੱਚੇ ਤੇ ਜਾਂਦੀਆਂ ਨੇ, ਜ਼ਿਆਦਾ ਕਰਦੀਆਂ ਇਹੋ ਜਿਹਾ। ਤੇ ਬਾਕੀ ਥਣ ਪੂਰਾ ਮੁੱਠੀ ਜਿਹੜਾ, ਬਾਕੀ ਚੋਣ ਚਾਣ ਚੰਗੀ ਆ, ਠੀਕ ਹੈ ਜੀ। ਇੱਧਰ ਦੇਖੋ, ਸੋ 10 ਕੁ ਕਿਲੋ ਇਸ ਵਕਤ ਜਿਹੜਾ ਬੌਲਾ, ਕੋਈ 2 ਤੋਂ 3, 3 ਤੋਂ 4 ਡੰਗ ਜਿਹੜੀ ਚਵਾਈ ਕਰਕੇ ਉਹ ਨੋਟ ਕੀਤਾ, ਠੀਕ ਆ, ਠੀਕ ਆ। ਲੈ ਵੀ ਕਰਨ ਵੀਰੇ, ਇਹਦਾ ਮੁੱਲ ਲੈਣ ਦੇਣ ਕੀ ਰਹੂਗਾ?
ਮੁੱਲ ਵੀਰ ਜੀ ਜਾਇਜ਼ ਹੀ ਆ, 45,000 ਚੋਂ 2 ਛੱਡ ਦਾਂਗੇ, 1000 ਹੋਰ ਛੱਡ ਦਾਂਗੇ, 42,000 ਦੀ ਜੈਸ ਨੂੰ ਹੀ ਦੇ ਦਾਂਗੇ ਵੀਰ ਜੀ।
ਕੀ ਆ? 45 ਚੋਂ 42 ਦੀ।
ਹਾਂਜੀ।
ਲਓ ਜੀ, ਸੋ 42,000 ਦੀ ਦੋਸਤੋ ਇਹ ਤੁਹਾਨੂੰ ਅੱਜ ਯੈਸ ਨੋ ਜਿਹੜੀ ਵੈੜ ਮਿਲ ਜੂਗੀ, ਠੀਕ ਆ ਜੀ। ਬਾਕੀ ਦੁੱਧ ਤੁਸੀਂ ਵੈੜ ਵੇਖ ਕੇ ਅੰਦਾਜ਼ਾ ਲਾਈ ਜਾਓਗੇ ਵੀ ਕਿੰਨਾ ਕੁ ਚੋਣਾ ਚਾਹੀਦਾ, ਤੇ ਜਿਹੋ ਜਿਹਾ ਰੇਟ ਦੋਸਤੋ ਆਪਾਂ ਭਰਦੇ ਹਾਂ, ਠੀਕ ਆ ਜੀ, ਓਨਾ ਕੁ ਦੁੱਧ ਆਪਾਂ ਜਿਹੜਾ ਲੈ ਸਕਦੇ ਹਾਂ ਵੱਛੀ ਤੇ। ਹੁਣ 10 ਕਿਲੋ ਬੌਲਾ। ਇੱਕ ਇੱਧਰ ਤੁਹਾਨੂੰ ਇੱਕ ਨਗ ਦਿਖਾਉਣੇ ਆ।
ਵੀਰ ਜੀ ਇਹ ਆ ਗਈ ਪਹਿਲਾ ਸੂਆ ਵੱਛੀ, ਪਟਾਕਾ ਹੀ ਆ, ਮੂੰਹੋਂ ਦੰਦੀ 4 ਜੇ, ਚੌਗੀ ਆ ਦੇ ਮਗਰ ਕਨਫਰਮ ਹੈ ਵੀਰ ਜੀ, ਆਪਾਂ ਹੁਣੇ ਵਿਖਾ ਵੀ ਦਿੰਨੇ ਵੀਡੀਓ ਚ।
ਚੌਗੀ ਆ, ਐ ਪਿਓਰ ਕਨਫਰਮ ਜਿਹੜਾ ਵੱਛੀ ਆ ਮਗਰ।
ਵੱਛੀ ਆ ਗਈ, ਵੱਛੀ ਬਹੁਤ ਪਿਆਰੀ ਆ ਗਈ ਜੀ ਮਗਰ।
ਲੈ ਜੈਡ ਬਲੈਕ, ਬਲੈਕ ਡਾਇਮੰਡ ਹੀ ਆ ਗਿਆ।
ਹਾਂਜੀ
ਲਓ ਜੀ, ਆ ਬਲੈਕ ਵੱਛੀ ਆ, ਠੀਕ ਆ ਜੀ। ਤੇ ਪਲੂਣ ਵੱਛੀ ਪਹਿਲਾ ਸੂਆ, ਚੌਗੀ ਮੂੰਹੋਂ ਦੰਦੀ ਆ।
ਹਾਂਜੀ
ਇਹ ਵੀ ਕਰਨ ਕ੍ਰੋਸ ਜਾਂ ਆ ਗਿਆ ਹਨਾ।
ਹਾਂਜੀ ਵੀਰ ਜੀ, ਇਹ ਜਰਸੀ ਦਾ ਤੇ ਸਾਹੀਵਾਲ ਦਾ ਕ੍ਰੋਸ ਜਿਹਾ ਆ ਗਿਆ ਜੀ।
ਆ ਮਿਲ ਮਲਾਪ ਠੰਡੀ ਆ,
ਹਾਂਜੀ, ਵੱਛੀ ਬਾਕੀ ਬੜੀ ਜ਼ਿਆਦਾ ਚੰਗੀ, ਠੰਡੀ ਠੰਡੀ ਬਹੁਤ ਜ਼ਿਆਦੀ ਆ। ਉਹ ਮਾੜੀ ਜੀ ਇੱਕ ਤੇ ਮਾੜੀ ਔਲ ਕਰਦੀ ਆ ਪਹਿਲਣ ਕਰਕੇ।
ਅਕਸਰ ਸੂਈ ਪਹਿਲਾ ਸੂਆ ਨਾ
ਹਾਂਜੀ, ਬਾਕੀ ਠੰਡੀ ਆ, ਕੋਈ ਗੱਲ ਹੀ ਨਹੀਂ, ਕੋਈ ਕਿਸੇ ਰਕਮ ਦਾ ਭੂਰ ਛੱਟਾ ਨਹੀਂ ਹੈਗਾ।
ਦੋਸਤੋ। ਪਲੂਣ ਡੰਗਰ ਕੋਈ ਵੀ ਸੂੰਦਾ, ਚਾਹੇ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਚਾਹੇ ਵਹਿੜਾਂ ਦੀ ਗੱਲ ਕਰ ਲਈਏ।
ਬਾਕੀ ਵੀਰ ਜੀ ਲੱਤ ਨਹੀਂ ਪੁੱਟੂਗੀ, ਇਹ ਨਹੀਂ ਵੀ ਲੱਤਾਂ ਮਾਰੂਗੀ ਜੀ, ਇੱਧਰ ਨੂੰ ਭਾਜੂ ਉਧਰ ਨੂੰ ਭਾਜੂ, ਉਹੋ ਜਿਹਾ ਕੰਮ ਨਹੀਂ ਜੇਗਾ।
ਠੀਕ ਆ, ਠੀਕ ਆ, ਠੀਕ ਆ, ਠੀਕ
ਹਾਂਜੀ, ਉਹ ਮਾੜੀ ਜੀ ਨਾ ਔਲ ਕਰਦੀ ਹੈ, ਜਿਸ ਤਰ੍ਹਾਂ ਆਪਾਂ ਚੋਨੇ ਆ ਨਾ, ਮਾੜੀ ਜੀ ਔਲ ਕਰਦੀ ਆ।
ਆ। ਵੀ ਪੰਜਾਂ ਮਤਲਬ ਕਿ ਵੈਸੇ 8-10 ਦਿਨਾਂ ਚ ਸੈੱਟ ਹੋ ਜਾਊਗਾ ਨਾ।
ਹਾਂਜੀ, ਨਹੀਂ 8-10 ਦਾ ਵੀਰ ਜੀ ਸਵੇਰ ਨੂੰ ਹੀ ਹੋ ਜੂ, ਕੋਈ ਵੀਰ ਆਵੇ ਆਪਣੇ ਕੋਲ ਕੱਲ ਨੂੰ ਹੀ ਆਪਾਂ ਥੱਲੇ ਬਾਲਟੀ ਰੱਖ ਕੇ ਚਵਾ ਦਾਂਗੇ।
ਠੀਕ ਆ ਜੀ।
ਹਾਂਜੀ, ਆਹ ਦੰਦ ਵਿਖਾ ਦਈਏ,
ਲਓ ਦੋਸਤੋ, ਨਵਾਂ ਅੰਗਾ ਵੱਛੀ ਤੁਸੀਂ ਚੈੱਕ ਕਰੋ ਇੱਕ ਵਾਰੀ, ਮੂੰਹੋਂ ਦੰਦੀ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ, ਕਰੋ ਚੈੱਕ।
ਪਿਓਰ 4 ਦੰਦ ਵੀਰ ਜੀ।
ਲੈ ਵੀ, ਠੀਕ ਆ ਜੀ, ਆਹ ਕਰੋ ਚੈੱਕ, ਠੀਕ ਆ, ਠੀਕ ਆ ਜੀ। ਕਨਫਰਮ ਜਿਹੜੇ ਦੋਸਤੋ ਇਹ ਮੂੰਹੋਂ ਦੰਦੀ 4 ਵੱਛੀ ਆ, ਤੇ ਮਗਰ ਵੀ ਵੱਛੀ ਹੈ, ਆਪ ਵੀ ਵੱਛੀ ਆ, ਠੀਕ ਆ ਜੀ। ਸੋ ਬੌਲੇ ਤੇ ਚੱਲ ਰਹੀ ਆ, ਥੋੜੀ ਬਹੁਤੀ ਕਿਤੇ ਨਾ ਕਿਤੇ ਲਿਟਲ ਬਿਟ ਜਿਹੜੀ ਤੇ ਮਾੜੀ ਮੋਟੀ ਜੀ ਔਲ ਸ਼ੌਲ ਜੀ ਹੈਗੀ ਆ, ਕਿਉਂਕਿ ਪਲੂਣ ਪਹਿਲਾ ਸੂਆ ਵੱਛੀ ਸੂਈ ਆ।
ਬਾਕੀ ਉਤਰਾ ਨਹੀਂ ਆਂਦੀ ਕੋਈ ਵੀਰ ਜੀ, ਇੱਧਰ ਵੇਖੋ, ਠੰਡੀ ਠੰਡੀ ਬਹੁਤ ਜ਼ਿਆਦੀ, ਉਹ ਮਾੜਾ ਜਿਹਾ ਨਾ ਕਿਸੇ ਵੇਲੇ ਕਰ ਜਾਂਦਾ ਭਲ ਭੁਲਿਆ ਨਾ ਮਾੜੀ ਜੀ ਇਹਦੇ।
ਵੈਸੇ ਹੈ ਨਰਮਾ, ਪੂਰੀ ਠੰਡੀ ਧੀਰੀ ਆ, ਠੀਕ ਆ। ਹਾਂ,
ਹਾਂਜੀ, ਬਾਕੀ ਥਣ ਥੁਣ ਬੜਾ ਚੰਗਾ ਲੱਗਾ ਬੱਚੀ ਨੂੰ, ਠੰਡੀ ਬਹੁਤ ਜ਼ਿਆਦੀ ਆ।
ਆਹ ਦੇਖੋ,
ਉਹੋ ਜੀ ਗੱਲ ਨਹੀਂ ਹੈਗੀ ਵੀ ਛੜਾਕ ਲੈ ਲੱਤਾਂ ਮਾਰਦੀ ਆ।
ਹੂੰ।
ਇੱਧਰ ਵੇਖੋ, ਇਸ ਤਰ੍ਹਾਂ ਬੈਠੇ ਰਵੇ।
ਨਹੀਂ, ਉਹ ਕੋਈ ਗੱਲ ਨਹੀਂ ਗੇ।
ਹਾਂਜੀ, ਠੰਡੀ ਠੰਡੀ ਬਾਹਲੀ ਜ਼ਿਆਦੀ ਆ।
ਬਾਕੀ ਹਵਾਨੇ ਲੇਵੇ ਦੀ ਵੀ ਚੰਗੀ ਖਬਰਦਾਰ ਆ।
ਬਹੁਤ ਹੀ ਵੀਰ ਜੀ, ਫੈਸ਼ਨ ਹੀ ਬਹੁਤ ਜ਼ਿਆਦਾ ਵੱਛੀ ਦਾ।
ਹਾਂ, ਆਹ ਦੇਖੋ ਜੀ।
ਵੇਖੋ ਇੱਕ ਵਾਰੀ ਗਾਂਹ ਪਿਛਾਂਹ ਲਾਈ ਫਿਰਦੀ ਕਿ ਨਹੀਂ।
ਆ ਦੋਸਤੋ, ਜਿੰਨੀ ਗਾਰ ਆ ਉਨੀ ਤੁਸੀਂ ਪਿੱਛੇ ਆ, ਠੀਕ ਹੈ, ਝਲਕ ਪਾਊਗੀ ਤੁਹਾਨੂੰ ਉਨੀ ਬਿਲਕੁਲ ਸੂਹ ਨੂੰ ਜਿਹੜਾ ਚੱਡਾ ਲਾਊ ਕਰਮ ਵਾਲੀ, ਠੀਕ ਹੈ ਜੀ। ਵੱਛੀ ਨਵਾਂ ਅੰਗ ਤਕਰੀਬਨ ਬੋਲਾ ਕਿੰਨਾ ਕੁ ਕਾਊਂਟ ਕੀਤਾ ਆਪਾਂ? ਕੋਈ ਦੋ ਚਵਾਈਆਂ ਹੋ ਗਈਆਂ, ਤਿੰਨ ਚਵਾਈਆਂ ਹੋਈਆਂ,
ਵੀਰ ਜੀ ਆਪਾਂ ਪੂਰੀ ਖਾਲੀ ਨਹੀਂ ਕੀਤੀ, ਦੋ ਚਵਾਈਆਂ ਹੋਈਆਂ ਜੀ।
ਦੋ ਚਵਾਈਆਂ ਹੋਈਆਂ
ਦੋ ਹੀ ਕੀਤੀਆਂ ਕੱਲ, ਇੱਕ ਸ਼ਾਮੀ ਕੀਤੀ ਜੇ ਤੇ ਇੱਕ ਅੱਜ ਸਵੇਰੇ ਕੀਤੀ ਜੇ। ਕੱਲ ਤੇ ਚੋਈ ਆਪਾਂ 3 ਕਿਲੋ ਤੇ ਸਵੇਰੇ 4 4.5 ਕਿਲੋ ਦੇ ਲਾਗੇ ਬੰਨੇ ਵੱਛੀ ਖਾਲੀ ਕੀਤੀ।
ਵੀ। ਹੁਣ ਸ਼ਾਮਾਂ ਨੂੰ ਬਿਲਕੁਲ ਸਾਫ਼ ਕਰ ਦਿੱਤੀ ਜੇ ਬੋਲੇ ਤੋਂ।
ਹੁਣ ਵੀਰ ਜੀ ਖਾਲੀ ਕਰ ਦਾਂਗੇ ਸ਼ਾਮ ਨੂੰ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਲਓ ਦੋਸਤੋ, ਪਲੂਣ ਵੱਛੀ ਹੈ ਤੇ ਨਾਰਮਲ ਜਿਹੜੀ ਭਲੂਣ ਭਲਾਣ ਤੁਹਾਨੂੰ ਨਜ਼ਰ ਆਊਗੀ।
ਬਾਕੀ ਵੇਖੋ ਕਿੱਡਾ ਫੈਸ਼ਨ ਆ।
ਥੋੜੀ ਜਿਹੀ ਭਲ ਭੁਲ ਜਿਹੜੀ ਬੈਕ ਸਾਈਡ ਤੋਂ ਥੋੜੀ ਬਹੁਤੀ ਨਜ਼ਰ ਤੁਹਾਨੂੰ ਜ਼ਰੂਰ ਆਊਗੀ ਹਵਾਨੇ ਚੱਡੇ ਦੇ ਉੱਪਰ। ਬਾਕੀ ਵੱਛੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਹੈ ਜੀ।
ਥਣ ਹੁਣ ਬੜਾ ਪਿਆਰਾ। ਬਾਕੀ ਉਹੋ ਜੀ ਨਹੀਂ ਛੜਾਕ, ਇੱਧਰ ਵੇਖ ਲਓ, ਠੰਡੀ ਬਾਲੀ ਜਿਆਦੀ ਆ ਵੱਛੀ,
ਨਹੀਂ, ਉਹ ਤਾਂ ਪੂਰੀ ਠੰਡੀ ਧੀਰੀ ਆ ਵੀ ਸੀਲ ਸਲਾਗਾ ਗੱਲ ਕਰਦੀ ਆ।
ਸੀਲ ਬਾਲੀ ਜਿਆਦੀ ਵੀਰ ਜੀ। ਉਹ ਨਹੀਂ ਵੀ ਲੱਤਾਂ ਮਾਰੂਗੀ ਕੋਈ ਭੈਣ ਭਰਾ ਲੈ ਲਵੇ, ਉਹ ਕੰਮ ਨਹੀਂ ਹੈਗਾ।
ਹਾਂ, ਨਹੀਂ ਨਹੀਂ, ਉਹ ਗੱਲ ਨਹੀਂ ਗੀ ਬਿਲਕੁਲ।
ਹਾਂਜੀ
ਤੇ ਕਰਨ ਤੋਹਫਾ ਦੇਵਾਂਗੇ ਕਿੰਨੇ ਦਾ ਆਪਾਂ ਅੱਜ?
ਵੀਰ ਜੀ, ਮੁੱਲ ਜਾਇਜ਼ ਹੀ ਕਰਨਾ ਹੈ, 55,000 ਦੀ ਵੱਛੀ ਦੇ ਦਾਂਗੇ।
ਹਾਂ ਹਾਂ, 55 ਦੀ ਵੀ ਕਸਰਾ ਕੁਸਰਾ ਕੱਢ ਕੇ ਦਈਏ, ਮੈਨੂੰ ਲੱਗਣ ਡਿਆ ਵੀ ਥੋੜਾ ਹੋਰ ਵੀ ਨਰਮ ਦਾ ਕਰਕੇ ਦਈਏ ਕੰਮ।
ਹਾਂਜੀ, 52 ਦੀ ਦੇ ਦਾਂਗੇ ਵੀਰ ਜੀ।
52 ਦੀ ਵੀ ਹਾਂ ਨਾ ਹੀ ਹੈ।
ਹਾਂਜੀ, ਹਜ਼ਾਰ ਛੱਡ ਦਾਂਗੇ, ਪੂਰੇ 51,000 ਦੀ ਛੋੜ ਹੀ ਕਰਨੀ ਜੇ।
ਠੀਕ ਆ ਜੀ।
ਉਹ ਵੀ ਵੀਰ ਜੀ ਤੁਹਾਡਾ ਹੀ ਮਾਣ ਤਾਣ ਜੇ।
ਲਓ ਵੀ ਭਰਾਵੋ, 51,000 ਦੀ ਵੱਛੀ ਮਿਲੂਗੀ ਆ।
ਹਾਂਜੀ, ਪਰ ਆਹ ਥਣ ਲੇਵਾ ਨਹੀਂ ਜੇ ਮਿਲਣਾ ਵੀਰ ਜੀ ਹਾਰੀ ਸਾਰੀ ਜੀ।
ਮਗਰ ਵੀ ਵੱਛੀ ਹੈ, ਠੀਕ ਆ ਜੀ। ਤੇ ਪਲੂਣ ਸੂਈ ਆ, ਪਹਿਲਾ ਸੂਆ ਸੂਈ ਹੈ ਕਰਮ ਵਾਲੀ, ਮਗਰ ਵੀ ਵੱਛੀ ਹੈ ਤੇ ਆਪ ਵੀ, ਠੀਕ ਹੈ, ਵੱਛੀ ਹੈ ਬਹੁਤ ਪਿਆਰੀ। 51,000, ਠੀਕ ਹੈ ਜੀ। 51,000 ਦੀ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਸਕਦੇ। ਥਣ ਵੈਸੇ ਹੱਥੀ ਮੁੱਠੀ ਵਾਲਾ, ਬਾਕੀ ਚਵਾਈ ਚਵੂਈ ਚੰਗੀ ਹੈ। ਮੇਰਾ ਵੀਰ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਇਹ ਦੋਸਤੋ ਸੋਏ ਸੋਏ ਨਾਗ ਸੀਗੇ। ਇੱਧਰ ਤੁਹਾਨੂੰ ਦੋ ਵਹਿੜਾਂ ਆਪਾਂ ਦਿਖਾਉਣੇ ਜਿਹੜੀਆਂ ਗੱਭਣ ਤਿਆਰੀ ਦੇ ਵਿੱਚ ਨੇ। ਉਹਨਾਂ ਦੇ ਵਿੱਚੋਂ ਸ਼ੁਰੂਆਤ ਆਪਾਂ ਇੱਕ ਪਹਿਲੇ ਨੰਬਰ ਤੇ ਜਿਹੜੀ ਆ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਠੀਕ ਹੈ ਜੀ। ਵੈਸੇ ਪੰਜਵਾਂ ਨੰਬਰ ਆ, ਵੇਰਵਾ ਆਪਾਂ ਪਾ ਦਿੰਦੇ ਆ। ਤੇ ਇਹ ਕਰਨ ਸੂਆ ਕਿੰਨਵਾਂ ਹੋਊਗੀ?
ਵੀਰ ਜੀ ਪਲੂਣ ਹੀ ਸੂਣ ਡਈ ਜੇ ਵੱਛੀ।
ਇਹ ਵੀ ਪਹਿਲਣ ਹੀ ਹੈ, ਠੀਕ ਹੈ।
ਹਾਂਜੀ, ਪਰ ਦੰਦੀ ਜਵਾਨ ਜੇ, ਜਵਾਨ ਆ।
ਮੂੰਹੋਂ ਦੰਦੀ ਜ਼ਬਾਨ ਹੋ ਗਈ ਆ,
ਆਪਾਂ ਉਹ ਕੰਮ ਨਹੀਂ ਕਰਨਾ, ਜਿਹੜੀ ਜਵਾਨ ਉਹਨੂੰ ਜਵਾਨ ਹੀ ਦੱਸਾਂਗੇ। ਇਹ ਜਰਸੀ ਦਾ ਕ੍ਰੋਸ ਜਿਹਾ ਆ ਗਿਆ ਜੀ।
ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਕੋਈ ਜਰਸੀ ਦਾ ਕ੍ਰੋਸ ਮੰਨ ਲੈ। ਪਲੂਣ ਵੱਛੀ ਨੇ ਸੋਹਣਾ। ਬੇਸ਼ੱਕ ਦੋਸਤੋ ਪਲੂਣ ਪਹਿਲਣ ਵੱਛੀ ਆ, ਪਰ ਮੂੰਹੋਂ ਦੰਦੀ ਜਵਾਨ ਆ, ਠੀਕ ਆ ਜੀ। ਤੇ ਦੰਦ ਪੂਰੇ ਸਫਾਈ ਕਰ ਗਈ ਆ, 6 ਦੇ 8 ਦੇ 8, ਠੀਕ ਆ। ਆਹ ਤੁਸੀਂ ਵੇਖੋ ਥਣ, ਸਪੇਸ ਵੰਡ ਗੈਪ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ। ਕਰਨ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਵੀਰ ਜੀ ਕੋਈ 5 ਲੈ ਜੇ, 4 ਦਿਨ ਲੈ ਜੇ, ਤਿਆਰੀ ਵਾਲੀ ਆ ਵੱਛੀ, ਜ਼ਿਆਦੇ ਨਹੀਂ ਖੜਦੀ।
ਹਾਂ ਹਾਂ, ਠੀਕ ਆ ਜੀ।
ਹਾਂਜੀ,
ਆ ਦੋਸਤੋ ਰੰਗ ਬਿਲਕੁਲ ਇੱਕ ਰੰਗ ਆ, ਬਲੈਕ ਰੰਗ ਦੇ ਵਿੱਚ ਆ ਤੇ ਜੈਡ ਬਲੈਕ ਆ, ਠੀਕ ਆ ਜੀ।
ਬਲੈਕ ਬਲੈਕ ਜੈਡ ਬਲੈਕ ਹੀ ਆ ਵੀਰ ਜੀ।
ਆਹ ਕਰੋ ਚੈੱਕ,
ਥੋੜੀ ਜੀ ਨਾ ਡਰਦੀ ਜੀ ਆ, ਕਾਹਲੀ ਪੈਂਦੀ ਆ।
ਆਹ ਦੇਖੋ ਜੀ।
ਕਿੱਥੇ ਜਾਣਾ ਵਾ?
ਬਾਕੀ ਬੂਥੀ ਬੜੀ ਪਿਆਰੀ ਲੱਗੀ ਵੀਰ ਜੀ ਵੱਛੀ ਨੂੰ।
ਆ ਸਾਰੀ ਵੱਛੀ ਚੰਗੀ ਹੈ ਕਿ?
ਹਾਂਜੀ, ਇੱਧਰ ਵੇਖੋ।
ਆਹ ਵੇਖੋ ਜੀ।
ਬੜੀ ਜ਼ਿਆਦਾ ਪਿਆਰੀ ਬੂਥੀ ਲੱਗੀ ਵੱਛੀ ਨੂੰ, ਛੋਟਾ ਛੋਟਾ ਕੰਨ।
ਲਓ ਜੀ, ਵੱਛੀ ਸਾਰੀ ਚੰਗੀ ਹੈ, ਠੀਕ ਹੈ ਜੀ। ਸੋ ਇਹ ਗੱਬਣ ਤਿਆਰੀ ਵਾਲੀ ਆ, ਲੈਂਦੀ ਆ ਦਿਨ ਲੈ ਜੇ, 5 ਲੈ ਜੇ, 6 ਲੈ ਜੇ, ਠੀਕ ਹੈ ਜੀ। ਸੋ ਹਫਤੇ ਦੇ ਏੜ ਗੇੜ ਕੋਈ ਵੀਰ ਆਪਣਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਕਿਉਂਕਿ ਹਫਤੇ ਦੇ ਅੰਦਰ ਅੰਦਰ ਸੂ ਪਊਗੀ ਪੂਰੀ ਤਿਆਰੀ ਕਰਕੇ।
ਬਣੂਗੀ ਚੰਗੀ ਵੀਰ ਜੀ।
ਹਾਂ।
ਇਹ ਨਹੀਂ ਵੀ ਕੋਈ ਥੋੜੀ ਜਿਹੀ ਰੱਖ ਕੇ ਸੂ ਪਊਗੀ, ਬਣੂਗੀ ਚੰਗੀ ਵੱਛੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਕਰਨ, ਕੀ ਇਹਦਾ ਮੁੱਲ ਵੀਰੇ ਰਹੂਗਾ?
ਮੁੱਲ ਵੀਰ ਜੀ ਇਹਦੀ 50 ਚੋਂ ਛੋੜ ਕਰ ਦਾਂਗੇ।
50 ਚ?
ਹਾਂਜੀ।
ਵੀ ਕਸਰਾਂ ਕੁਸਰਾਂ ਕੱਢ ਕੇ ਦਈਏ, ਨਰਮ ਜੀ ਆ ਬੱਚੀ।
ਇਹ ਵੀਰ ਜੀ ਜਾਇਜ਼ ਹੀ ਕੀਤਾ, ਚਲੋ 1000 ਛੱਡ ਦਾਂਗੇ, ਜ਼ਿਆਦਾ ਨਹੀਂ ਹੋਣਾ ਇਹਦੇ ਚੋਂ।
ਹੈ। ਠੀਕ ਹੈ ਜੀ।
ਬਾਕੀ ਵੱਛੀ ਬਣੂਗੀ ਚੰਗੀ। ਆ ਸਾਰੀਆਂ ਢਿੱਲਾਂ ਲੜਾਂ ਨਾ ਜਿਹੜੀਆਂ ਸਾਰੀਆਂ ਕੱਢੂ, ਥੋੜਾ ਜਿਹਾ ਡਰਦੀ ਆ ਵੱਛੀ, ਬਣੂ ਬਹੁਤ ਜ਼ਿਆਦੀ।
ਆ ਲਓ। ਹਾਂ, ਬਿਲਕੁਲ ਬਿਲਕੁਲ।
ਬਾਕੀ ਆ ਨਾੜਾ ਨੂੜਾ ਵਿਖਾ ਦਿਓ ਇੱਕ ਵਾਰੀ ਚੱਡੇ ਦਾ।
ਹਾਂ, ਲਓ ਵੀ ਦੋਸਤੋ,
ਨਾੜਾ ਨੂੜਾ ਬੜੀਆਂ, ਜੇ ਬਣ ਗਈ ਵੱਛੀ ਤੇ ਪੂਰੀ ਭਰ ਜੂਗੀ ਨਾੜਾ ਨੂੜਾ ਵੀ।
ਸੋ ਵੇਨ ਵੂਨ ਕਾਫੀ ਹੈ, ਠੀਕ ਹੈ ਜੀ, ਹਵਾਨੇ ਲੇਵੇ ਦੇ ਉੱਪਰ। 50 ਦੀ?
ਹਾਂਜੀ, 1000 ਛੱਡ ਦਾਂਗੇ ਵੀਰ ਜੀ 50।
49 ਦੀ।
ਹਾਂਜੀ।
ਲਓ ਜੀ, 49,000 ਦੀ ਦੋਸਤੋ ਇਹ ਵੱਛੀ ਤੁਹਾਨੂੰ ਮਿਲੂਗੀ, ਠੀਕ ਹੈ ਜੀ। ਸੋ ਪਹਿਲਣ ਵੱਛੀ ਦੇ ਸੂਣਾ, ਇਹ ਗੱਬਣ ਜਿਹੜਾ ਆਪਾਂ ਤੁਹਾਨੂੰ ਨਗ ਦਿਖਾਇਆ। ਇੱਕ ਸੈਕਿੰਡ ਨੰਬਰ ਤੇ ਇੱਧਰ ਤੁਹਾਨੂੰ ਐਂਡ ਲਾਸਟ ਵਿੱਚ ਜਿਹੜੀ ਇਹ ਦਿਖਾਉਣੇ ਆਪਾਂ ਡੱਬੀ ਆ, ਠੀਕ ਆ। ਇਹ ਵੀ ਗੱਬਣ ਤਿਆਰੀ ਵਾਲੀ ਆ।
ਹਾਂਜੀ ਵੀਰ ਜੀ, ਇਹ ਵੀ ਤਿਆਰੀ ਵਾਲੀ ਵੀਰ ਜੀ, ਕੋਈ 2 ਲੈ ਜੇ, 3 ਦਿਨ ਲੈ ਜੇ, ਵੀਡੀਓ ਪੈਂਦਾ ਤੱਕ ਸੂ ਵੀ ਸਕਦੀ, ਕੁਝ ਕਹਿ ਨਹੀਂ ਸਕਦੇ।
ਹਾਂ, ਠੀਕ ਆ ਜੀ।
ਹਾਂਜੀ।
ਤੇ ਇਹਦਾ ਕਰਨ ਸੂਆ ਕਿੰਨਵਾਂ, ਦੂਜਾ ਕਿ ਤੀਜਾ ਹੋਊਗਾ?
ਇਹ ਵੀਰ ਜੀ ਦੂਜਾ ਸੂਆ, ਪਿਓਰ ਦੂਜਾ ਸੂਆ।
ਦੂਜਾ।
ਹਾਂਜੀ ਹਾਂਜੀ।
ਥਣ ਥੁਣ ਤਾਂ ਪਹਿਲਾਂ ਵਾਲਾ ਵੱਛੀਆਂ ਵਾਲਾ।
ਥਣ ਪਹਿਲਾਂ ਨਾਲੋਂ ਬਾਕੀ ਬਣਾ ਜਾ, ਕੋਈ ਥਣ ਛੋਟਾ ਨਹੀਂ ਰਹਿੰਦਾ, ਥਣ ਬੜਾ ਜ਼ਿਆਦਾ ਚੰਗਾ ਕੱਢਣਾ ਵੱਛੀ ਨੇ।
ਹਾਂ, ਆਹ ਦੇਖੋ ਜੀ,
ਇੱਧਰ ਵੇਖ ਲਓ, ਮੁੱਠੀ 'ਚ ਫੜਿਆ ਥਣ ਬਾਹਰ ਨਿਕਲਦਾ ਜੀ।
ਆ ਉਹ ਤੋਂ ਰੁੱਗ ਭਰਿਆ ਜਾਂਦਾ ਵਹਿੜਾਂ ਦੀ, ਕੋਈ ਦਿੱਕਤ ਨਹੀਂ ਆਉਂਦੀ ਵੈਸੇ ਜਿਹੜਾ ਥਣ ਹੋਵੇ।
ਹਾਂਜੀ, ਨਹੀਂ ਥਣ ਛੋਟਾ ਨਹੀਂ ਰਹਿੰਦਾ ਵੀਰ ਜੀ, ਡੋਕਾ ਡਾਕਾ ਨਹੀਂ ਪਾਇਆ ਵੱਛੀ ਨੇ, ਡੋਕਾ ਡਾਕਾ ਪਾ ਕੇ ਥਣ ਬੜਾ ਬਣਾਉਂਗੀ।
ਟਿੱਪਣੀ ਵੀ ਸ਼ਾਇਦ ਮੈਨੂੰ ਗੂੰਦ ਸੁੱਕੀ ਆਉਂਦੀ ਹੋਊਗੀ।
ਹਾਂਜੀ ਵੀਰ ਜੀ, ਇਹ ਵੇਖੋ, ਨਹੀਂ ਬੋਲਾ ਬਣ ਗਿਆ ਜੀ, ਬਣ ਗਿਆ ਬੋਲਾ ਵੀਰ ਜੀ।
ਹਾਂ, ਬੋਲਾ ਬਣ ਗਿਆ ਨਾ। ਲੈ ਵੀ 5-6 ਦਿਨ ਹਜੇ।
ਹਾਂਜੀ, 5-6 ਦਿਨ ਲੈ ਜੂ।
ਲਓ ਵੀ ਦੋਸਤੋ, ਦੂਜਾ ਸੂਆ ਵੈੜ ਨੇ ਸੂਣਾ। ਰੰਗ ਪ੍ਰਿੰਟ ਬਿਲਕੁਲ ਤੁਸੀਂ ਦੇਖ ਲਿਆ, ਡੱਬੀ ਵੈੜ ਆ ਤੇ ਕ੍ਰੋਸ ਅੰਗ ਆ। ਵੈਸੇ ਮੈਂ ਪਹਿਲਾਂ ਸਟਾਰਟਿੰਗ ਤੋਂ ਦੱਸਤਾ ਸੀਗਾ ਵੀ ਅੱਜ ਇਹ 6 ਦੇ 6 ਨਗ ਆ ਕ੍ਰੋਸ ਅੰਗ ਦੇ ਵਿੱਚ ਆ, ਕੋਈ ਜਰਸੀ, ਕੋਈ HF ਦੇ ਵਿੱਚ, ਕੋਈ ਸਾਹੀਵਾਲ ਦਾ ਕ੍ਰੋਸ ਆ, ਠੀਕ ਆ। ਤੇ ਇਹ ਦੂਜਾ ਸੂਆ। ਲੈ ਵੀਰੇ ਕਰਨ, ਤੋਰ ਕੇ ਦਿਖਾ ਦੇ।
ਲਓ ਵੀਰ ਜੀ।
ਤੇ ਹਫਤਾ ਖੰਡ ਦੋਸਤੋ ਕੋਈ 5 ਤੋਂ 6 ਦਿਨ ਆਰਾਮ ਨਾਲ ਇਹ ਫਿਰ ਲੈ ਜਾਊਗੀ, ਕਿਉਂਕਿ ਬੋਲਾ ਭੰਨ ਗਈ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰੋ, ਬਾਕੀ ਨਿੱਗਰ ਨੁੱਗਰ ਆ ਪੂਰੀ ਪਿੰਡੇ ਦੀ। ਅੱਜ ਕੱਲ੍ਹ ਮੈਨੂੰ ਲੱਗਦਾ ਮਾਲ ਸਾਰਾ 50 ਤੋਂ ਕੋਈ 55 60 60 ਦੇ ਲਾਗੇ ਬੰਨੇ।
ਹਾਂਜੀ ਵੀਰ ਜੀ, ਰੇਟ ਵੀ ਆਪਣੇ ਬਿਲਕੁਲ ਜਾਇਜ਼ ਹੀ ਆ, ਕੋਈ ਆਪਣੇ ਉਹੋ ਜਿਹੇ ਨਹੀਂ ਹੈਗੇ ਵੀ 70 80 ਮੰਗੀ ਚਾਹੀਏ।
ਠੀਕ ਹੈ ਜੀ। ਲਓ ਦੋਸਤੋ, ਵੱਛੀਆਂ ਵੱਡੀ ਗਿਣਤੀ ਦੇ ਵਿੱਚ ਆ, ਘੱਟੋ ਘੱਟ ਵੀ 8 7 8 7 ਨਗ ਜਿਹੜੇ ਵੀਰ ਦੇ ਕੋਲ ਹੈਗੇ ਆ।
ਹਾਂਜੀ,
ਹੋਰ ਵੀ ਘਰੇ ਦੂਜੇ ਪਾਸੇ ਵੀ ਜਿਹੜੇ ਪਸ਼ੂ ਹੈਗੇ ਆ।
ਅਜੇ ਵੀਰ ਜੀ ਘਰੇ ਦੂਜੇ ਵੀ 8-9 ਖਲੋਤੇ ਆ ਡੰਗਰ।
ਹਾਂ, ਸੋ ਜਿਹੜਾ ਮਰਜ਼ੀ ਮੇਰਾ ਵੀਰ ਮੋਸਟ welcome, ਆਓ, ਜਿਹੜੀ ਵੈੜ ਵੀ ਪਸੰਦ ਆਉਂਦੀ ਉਹਦਾ ਸੌਦਾ ਕਰੋ।
ਹਾਂਜੀ ਬਾਕੀ ਸੀਲੀਆਂ ਸੂਲੀਆਂ ਬੜੀਆਂ ਵੀਰ ਜੀ, ਸਾਰੀਆਂ ਹੀ ਵਹਿੜਾਂ।
ਠੀਕ ਹੈ ਜੀ।
ਠੰਡੀਆਂ ਸੀਲ ਬਹੁਤ ਜ਼ਿਆਦੀਆਂ ਜੀ। ਇੱਧਰ ਵੇਖੋ, ਭਾਵੇਂ ਇਦਾਂ ਹੀ ਬੈਠੇ ਰਹੋ ਕਰਮਾਂ ਵਾਲੀ ਦਾ।
ਐ ਤਾਂ ਕਰਨ ਮੇਰੇ ਕੋਈ ਨਹੀਂ, ਮਤਲਬ ਇਸ ਤਰ੍ਹਾਂ ਦਾ ਲੱਤਾਂ ਛੜਾ ਮਾਰਨ ਵਾਲੇ ਪਸ਼ੂ ਆ।
ਆ ਇੱਧਰ ਵੇਖੋ ਵੀਰ ਜੀ। ਆ ਸਾਰੀਆਂ ਢਿੱਲਾਂ ਭਰਨੀਆਂ ਇਹ।
ਹਾਂ, ਆਹ ਦੇਖੋ ਜੀ, ਵੇਖੋ ਤੁਸੀਂ ਗਿੱਠ ਗਿੱਠ ਮਗਰ ਢਿੱਲ ਆ, ਠੀਕ ਆ ਜੀ। ਤੇ ਹਜੇ ਵਹਿੜਾਂ ਜਿਹੜੀਆਂ ਦੋਨੋਂ ਆਪਾਂ ਤੁਹਾਨੂੰ ਦਿਖਾਈਆਂ ਨੇ, ਇੱਕ ਪਲੂਣ ਪਹਿਲਣ ਤੇ ਇੱਕ ਦੂਜੇ ਸੂਏ। ਇਹ ਸੂੰਦੀਆਂ ਨਹੀਂ, ਹਫਤਾ ਹਫਤਾ ਹਜੇ ਸਮਾਂ ਦੋਸਤੋ, ਇਕੱਲਾ ਗੱਲਾਂ ਵਾਲਾ ਨਹੀਂਗਾ, ਹਫਤਾ ਹਫਤਾ ਹਜੇ ਸਮਾਂ ਕੱਢਦੀਆਂ ਨੇ। ਤੇ ਜੀ ਜੂ ਤਾਂ ਰਹਿਣ ਨੇ ਕਰਮਾਂ ਵਾਲੀਆਂ ਨੇ, ਪੱਠੇ ਪੁੱਠੇ ਖਾਣ ਲਈਆਂ ਨੇ।
ਜੀ ਵੀਰ ਜੀ, ਐ ਬਿਲਕੁਲ ਜੀ ਧਰਿਆ, ਇਹੋ ਜਿਹਾ ਨਹੀਂ ਵੀ ਜੀ ਨਹੀਂ ਲਾਇਆ।
ਹਾਂ।
ਜੀ ਲਾ ਗਈਆਂ ਵੱਛੀਆਂ, ਕੱਲ ਦੀਆਂ ਆਈਆਂ ਵਾ, ਪੱਠੇ ਪੁੱਠੇ ਚੁੱਕਣ ਡਈਆਂ ਪੂਰੇ।
ਹਾਂ, ਠੀਕ ਆ ਜੀ, ਠੀਕ ਆ।
ਹਾਂਜੀ,
ਲੈ ਵੀ ਕਰਨੇ ਦਾ ਕੀ ਲੈਣ ਦੇਣ ਸੀਗਾ?
ਇਹਦਾ ਵੀਰ ਜੀ ਜਾਇਜ਼ ਹੀ ਆ, 60 ਦੀ ਦੇ ਦਈਏ ਕਿ ਦੋ ਛੱਡ ਦਈਏ?
60 ਦੀ ਦੇ ਦਈਏ, ਲੈਸ ਤੋਂ ਲੈਸ ਕਰਕੇ ਦੇ ਦਈਏ ਵੀ ਹਾਂ ਨਾ ਵੀ ਜ਼ਿਆਦਾ ਮਤਲਬ ਕਿ ਬਾਅਦ ਵਿੱਚ ਤੋੜਨ ਤੜਾਉਣ ਵਾਲਾ ਨਾ ਰਵੇ ਕੰਮ।
ਪੰਜ ਹੀ ਛੱਡ ਦਾਂਗੇ, 55,000 ਦੀ ਵੈੜ ਦੇ ਦਾਂਗੇ। ਹਾਂਜੀ, 55 ਦੀ ਦੇ ਦਾਂਗੇ ਵੀਰ ਜੀ।
ਲਓ ਜੀ 55 ਦੀ।
ਹਾਂਜੀ
ਲਓ ਦੋਸਤੋ, ਇਹ 55 ਦੀ ਵੈੜ ਤੁਹਾਨੂੰ ਮਿਲੂਗੀ, ਠੀਕ ਹੈ ਜੀ। ਤੇ ਬਾਕੀ ਮੇਰਾ ਵੀਰ ਇੱਥੇ ਆਓ, ਆਪਣੀ ਨਿਗਾਹ ਦੇ ਵਿੱਚੋਂ ਕੱਢੋ ਐਨੀਮਲ। ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਵੀ 6 ਤਾਂ ਜਿਹੜੇ ਹੁਣ ਆਪਾਂ ਤੁਹਾਨੂੰ ਮੌਕੇ ਤੇ ਦਿਖਾ ਦਿੱਤੇ ਆ, ਕੋਈ 2-3 ਨਗ ਜਿਹੜੇ ਆ ਪਰਲੇ ਪਾਸੇ ਦੂਜੇ ਫਾਰਮ ਦੇ ਵਿੱਚ ਵੀ ਮੌਜੂਦ ਆ। 8-10 ਨਗ ਜਿਹੜੇ ਟੋਟਲ ਰਲਾ ਮਿਲਾ ਕੇ ਅੱਜ ਅਵੇਲੇਬਲ ਨੇ। ਆਓ, ਜਿਹੜੀ ਵੀ ਵੈੜ ਪਸੰਦ ਆਉਂਦੀ ਹੈ, ਜਿੰਨਾ ਕੁ ਰੇਟ ਪੜਤਾ ਤੁਸੀਂ ਲਾਉਣਾ, ਠੀਕ ਹੈ ਜੀ, ਉਸ ਅਕੋਰਡਿੰਗ ਤੁਹਾਨੂੰ ਹਰੇਕ ਤਰ੍ਹਾਂ ਦਾ ਪਸ਼ੂ ਜਿਹੜਾ ਮਿਲ ਜਾਊਗਾ ਇਸ ਕਿੱਲੇ ਤੋਂ। ਤੇ ਕਰਨ ਇਹ ਅੱਜ ਆਪਣੇ ਕੋਲ ਨਗ ਨੇ ਵੀਰੇ ਟੋਟਲ, ਕੋਈ ਗੱਲਬਾਤ ਹੋਰ?
ਹਾਂਜੀ ਵੀਰ ਜੀ, 6। ਬਸ ਵੀਰ ਜੀ, ਕੋਈ ਵੀਰ ਆਵੇ ਆਪਣੀ ਤਸੱਲੀ ਕਰੇ, ਐ ਟਣਕਾ ਕੇ ਡੰਗਰ ਲਵੇ, ਕਿਉਂਕਿ ਆਪਾਂ ਵੀਰ ਜੀ ਪਾਟਾ ਨੋਟ ਨਹੀਂ ਜੇ ਲੈਣਾ।
ਹਾਂਜੀ, ਆਹ
ਆਪ ਵੀ ਵੀਰ ਕੋਈ ਵੀ ਆਵੇ ਤਸੱਲੀ ਕਰੇ ਆਪਣੀ।
ਤਸੱਲੀ ਕਰੇ, ਬਿਲਕੁਲ ਜੀ ਬਿਲਕੁਲ,
ਹਾਂਜੀ ਹਾਂਜੀ, ਕਿਉਂਕਿ ਆਪਾਂ ਰੁਪਈਏ ਲਾ ਕੇ ਲਿਆਂਦੇ, ਆਪਾਂ ਆਪਣੀਆਂ ਟਣਕਾ ਵਜਾ ਕੇ ਲਿਆਂਦੀਆਂ ਜੀ। ਕੋਈ ਵੀ ਭੈਣ ਭਰਾ ਆਵੇ ਆਪਣੀ ਤਸੱਲੀ ਕਰਕੇ ਖੜੇ।
ਸਹੀ ਆ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਗੱਲਬਾਤ ਆ। ਤੇ ਕਰਨ ਇੱਕ ਨੰਬਰ ਵੀਰੇ ਬੋਲ ਆਪਣੇ।
ਨੰਬਰ ਵੀਰ ਜੀ 78140 21780, ਇੱਕ ਹੈਗਾ 8288855090।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਕਿਸਾਨ ਵੀਰੋ, ਇਹ ਨੰਬਰ ਆ ਵੀਰ ਕਰਨ ਹੋਣਾਂ ਦੇ। ਤੇ ਬਾਕੀ ਐਨੀਮਲ ਆਪਾਂ ਤੁਹਾਨੂੰ ਅੱਜ ਟੋਟਲ 6 ਨਗ ਦਿਖਾਏ ਆ, 4 ਸੂਈਆਂ ਸਵਾਈਆਂ ਵੈੜਾਂ ਨੇ ਤੇ 2 ਇੱਧਰ ਆਪਾਂ ਤੁਹਾਨੂੰ ਗੱਭਣ ਤਿਆਰੀ ਵਾਲੇ ਪਸ਼ੂ ਦਿਖਾਤੇ ਆ। ਸੋ ਐਨੀਮਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਬਾਕੀ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਖ ਪਰਖ ਕਰੋ। ਮਿਲਦਾ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।